ਪਰ ਇਹਨਾਂ ਨੂੰ ਪਤਾ ਨਹੀਂ ਕਿੰਨੀ ਕਿੰਦੀ ਸ਼ਹਿ ਵਾ ਜੀ, ਇਹ ਚਿੱਟਾ ਵੀ ਵੇਚਦੇ ਆ, ਉਲਟਾ ਸਾਡੇ ਤੇ ਹਮਲੇ ਵੀ ਕਰਦੇ ਆ।
ਚਿੱਟਾ ਬੰਦ ਕਰਵਾਇਆ ਤਾਂ ਰੰਜਿਸ਼ ਤਹਿਤ ਵਿਆਹ ਦੌਰਾਨ ਚਲਾਈਆਂ ਤਾੜ-ਤਾੜ ਗੋਲੀਆਂ। ਘਰ ਅੰਦਰ ਵੜ ਕੇ ਪੂਰਾ ਘਰ ਕਰਤਾ ਚਕਨਾਚੂਰ। ਹਮਲੇ ਦੌਰਾਨ ਇੱਕ ਕੁੜੀ ਨੂੰ ਵੱਜੀ ਗੋਲੀ। ਗਲੀ ਤੋਂ ਲੈ ਕੇ ਘਰ ਦੇ ਵਿਹੜੇ ਤੱਕ ਇੱਟਾਂ ਹੀ ਇੱਟਾਂ, ਗੇਟ, ਗਰਿੱਲਾਂ, ਗੱਡੀਆਂ, ਕੁਝ ਵੀ ਨਹੀਂ ਛੱਡਿਆ। ਇੱਟਾਂ ਹੀ ਨਹੀਂ, ਚਿੱਟਾ ਤਸਕਰਾਂ ਨੇ ਤਾੜ-ਤਾੜ ਗੋਲੀਆਂ ਵੀ ਚਲਾਈਆਂ। ਇਹ ਤਸਵੀਰਾਂ ਕਿਸੇ ਨੂੰ ਵੀ ਡਰਾ ਸਕਦੀਆਂ ਨੇ, ਖਾਸ ਕਰਕੇ ਉਹਨਾਂ ਨੂੰ ਜੋ ਚਿੱਟੇ ਖਿਲਾਫ ਆਵਾਜ਼ ਚੁੱਕਣ ਦੀ ਸੋਚ ਰੱਖਦੇ ਨੇ, ਕਿਉਂਕਿ ਚਿੱਟਾ ਤਸਕਰ ਕਿਸ ਹਿਸਾਬ ਨਾਲ ਬੇਖੌਫ ਨੇ, ਇਸ ਘਰ ਦਾ ਹਾਲ ਸਭ ਕੁਝ ਬਿਆਨ ਕਰ ਰਿਹਾ ਹੈ।
ਮੈਂ ਜੀ ਮਨਦੀਪ ਸਿੰਘ ਜੋਗੀ, ਅੱਗੇ ਵੀ ਇਹਨਾਂ ਦੇ ਚਿੱਟੇ ਵਾਲੇ ਦੇ ਖਿਲਾਫ ਜੀ ਬਹੁਤ ਖਬਰਾਂ ਵੀ ਲਾ ਚੁੱਕਿਆ ਵਾਂ ਤੇ ਇਹਨਾਂ ਦਾ ਕੰਮ ਵੀ ਥੋੜਾ ਅੱਗੇ ਨਾਲੋਂ ਘੱਟ ਕਰਾਇਆ ਵਾ। ਇਸੇ ਰੰਜਿਸ਼ ਕਰਕੇ ਵੀ ਸਾਡਾ ਇਹਨਾਂ ਨੇ ਕਾਰੋਬਾਰ ਬੰਦ ਕਰਾਇਆ ਵਾ, ਠੀਕ ਆ। ਇਹ ਮੇਰੇ ਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ, ਠੀਕ ਹੈ ਜੀ। ਹਰ ਮਹੀਨੇ 2 ਮਹੀਨਿਆਂ ਬਾਅਦ ਮੇਰੇ ਪਰਿਵਾਰ ਤੇ ਹਮਲਾ ਕਰਦੇ ਆ ਜੀ, ਠੀਕ ਹੈ ਜੀ। ਇਹਨਾਂ ਨੇ ਇਹੀ ਮੇਰੇ ਚਾਚੇ ਜੀ ਦਾ ਲੜਕਾ ਜੋ ਕਿ ਐਮਸੀ ਇੱਥੇ ਵਾਰਡ ਨੰਬਰ 1 ਦੇ, ਉਹਦੇ ਲੜਕਾ ਜੀ ਦਾ ਇੱਕ ਮੈਰਿਜ ਸੀਗੀ, ਉਹ ਵੀ ਅਕਸਰ ਹੀ ਸੋਸ਼ਲ ਮੀਡੀਆ ਤੇ ਚਿੱਟੇ ਵਾਲਿਆਂ ਦੇ ਖਿਲਾਫ ਬੋਲਦੇ ਰਹੇ ਆ। ਕਾਂਗਰਸ ਸਰਕਾਰ 'ਚ ਵੀ ਬੋਲਦੇ, ਕਿਉਂਕਿ ਕਾਂਗਰਸ ਦੇ ਵੀ ਐਮਸੀ ਸੀਗੇ ਤੇ ਹੁਣ ਆਮ ਆ ਤੇ ਉਦੋਂ ਵੀ ਬੋਲਦੇ ਰਹੇ ਆ। ਪਰ ਇਹਨਾਂ ਨੂੰ ਪਤਾ ਨਹੀਂ ਕਿੰਨੀ ਕਿੰਦੀ ਸ਼ਹਿ ਵਾ ਜੀ, ਇਹ ਚਿੱਟਾ ਵੀ ਵੇਚਦੇ ਆ, ਉਲਟਾ ਸਾਡੇ ਤੇ ਹਮਲੇ ਵੀ ਕਰਦੇ ਆ, ਫਾਇਰਿੰਗ ਵਗੈਰਾ। ਅੱਗੇ ਵੀ ਪਹਿਲਾਂ ਵੀ ਇਹਨਾਂ ਨੇ ਅੱਜ ਤੋਂ ਸਾਲ ਪਹਿਲਾਂ ਵੀ ਫਾਇਰਿੰਗ ਕੀਤੀ ਸੀ, ਉਦੋਂ ਅਸੀਂ ਪਿਸਟਲ ਵੀ ਬਰਾਮਦ ਕਰਾਇਆ ਸੀ ਇਹਨਾਂ ਤੋਂ। ਜਦੋਂ ਅਸੀਂ ਸਾਰਾ ਮਹੱਲਾ ਮਗਰ ਲੱਗੇ, ਇੱਕ ਪਿਸਟਲ ਸੁੱਟ ਕੇ ਭੱਜ ਗਏ, ਉਹਦੇ ਤੇ ਵੀ ਇਹ ਬਾਹਰ ਫਿਰਦੇ ਆ। ਉਦੋਂ ਬਾਅਦ ਫੇਰ ਇਹਨਾਂ ਨੇ ਸਾਡੇ ਝੂਠ ਸਗੋਂ ਦੀ ਉਲਟਾ ਸਾਡੇ ਬੰਦੇ ਦੇ ਝੂਠੇ ਜਿਹੜੇ ਨਾਲ ਬੋਲਦੇ ਆ, ਉਹਨਾਂ ਦੇ ਪਰਚੇ ਕਰਾ ਕੇ ਉਹਨਾਂ ਨੂੰ ਝੂਠੀਆਂ ਜੇਲ੍ਹਾਂ ਕਰਾਉਂਦੇ ਪਏ। ਉਹਨਾਂ ਨੂੰ ਅਸੀਂ ਬੇਗੁਨਾਹ ਕਰਾ ਕੇ ਲੈ ਕੇ ਆਉਂਦੇ ਪਏ ਸੀ ਮੁੰਡੇ ਨੂੰ, ਉਧਰ ਵੀ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ। 3 ਮਹੀਨੇ ਹੋ ਗਏ ਉਹ ਹਮਲਾ, ਇਸੇ ਮੁੰਡੇ ਦੀ ਉਂਗਲ ਤੋੜੀ ਜੀ ਉਹ ਹਮਲੇ 'ਚ।
ਚਿੱਟੇ ਵਾਲਿਆਂ ਨੇ ਇਹ ਗੁੰਡਾਗਰਦੀ ਕੀਤੀ ਹੈ ਫਿਰੋਜ਼ਪੁਰ ਦੇ ਹਲਕਾ ਜ਼ੀਰਾ 'ਚ, ਜਿੱਥੇ ਚਿੱਟਾ ਤਸਕਰਾਂ ਨੇ ਪਹਿਲਾਂ ਬਰਾਤ ਘੇਰਨ ਦੀ ਧਮਕੀ ਦਿੱਤੀ ਅਤੇ ਫਿਰ ਪਾਰਟੀ ਤੋਂ ਬਾਅਦ ਘਰ ਵਾਪਸ ਜਾ ਰਹੇ ਪੀੜਤਾਂ ਦੇ ਰਿਸ਼ਤੇਦਾਰਾਂ ਤੇ ਹਮਲਾ ਵੀ ਕੀਤਾ। ਇੰਨਾ ਹੀ ਨਹੀਂ, ਪੀੜਤਾਂ ਦਾ ਇਲਜ਼ਾਮ ਹੈ ਕਿ ਕਰੀਬ 200 ਬਦਮਾਸ਼ਾਂ ਨੇ ਬਾਅਦ 'ਚ ਉਹਨਾਂ ਦੇ ਘਰ ਤੇ ਹਮਲਾ ਕੀਤਾ। ਹਮਲੇ ਦੌਰਾਨ ਇੱਕ ਕੁੜੀ ਨੂੰ ਗੋਲੀ ਵੱਜੀ।
ਮੇਰਾ ਨਾਮ ਸੁਖਚੈਨ ਸਿੰਘ ਜੀ। ਇਹਨਾਂ ਨੇ ਨਾ ਪਹਿਲਾਂ ਵੀ ਧਮਕੀ ਦਿੱਤੀ ਹੋਈ ਸੀ ਆ ਮੁੰਡਿਆਂ ਨੇ ਕਿ ਇਹਦੀ ਬਰਾਤ ਘੇਰਨੀ ਹੈ। ਚਲੋ ਉਹ ਤਾਂ ਵਧੀਆ ਸੁੱਖੀ ਸਾਂਦੀ ਲੰਘ ਗਿਆ। ਕੱਲ੍ਹ ਪਾਰਟੀ ਸੀਗੀ, ਰਿਸੈਪਸ਼ਨ ਪਾਰਟੀ, ਉੱਥੋਂ ਹੀ ਵਾਪਸ ਆਏ ਘਰ ਤੇ ਉਸ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਤੋਰਦੇ ਪਏ ਸੀਗੇ ਤੇ ਇਹਨਾਂ ਨੇ ਪਹਿਲਾਂ ਉਹਨਾਂ ਦੀ ਗੱਡੀ ਤੇ ਇੱਟ ਮਾਰੀ, ਫਿਰ ਉਸ ਤੋਂ ਬਾਅਦ ਇੱਥੇ ਲੜਾਈ ਹੋਈ, ਫਿਰ ਪੁਲਿਸ ਆਈ। ਪੁਲਿਸ ਨੇ ਇੱਕ ਵਾਰੀ ਦੋਵਾਂ ਧਿਰਾਂ ਨੂੰ ਟਿਕਾਤਾ। ਉਸ ਤੋਂ ਬਾਅਦ ਟਿਕ ਟਿਕਾ ਹੋ ਗਿਆ। ਅਸੀਂ ਸਾਰੇ ਆਪਦੇ ਘਰੋਂ ਘਰੀ ਚਲੇ ਗਏ, ਰਿਸ਼ਤੇਦਾਰ ਆਪਦੇ ਘਰੋਂ ਘਰੀ ਚਲੇ ਗਏ, ਇੱਧਰ ਸਾਰੇ ਆਪਦੇ ਘਰੇ। ਮੈਂ ਤੇ ਮੇਰੇ ਫਾਦਰ ਸਾਹਿਬ ਅੰਦਰ ਦੋਨੋਂ ਸੀਗੇ, ਸਾਡੀ ਫੈਮਿਲੀ ਸੀਗੀ। ਤੇ ਇਹ ਆਏ ਰਾਤ ਨੂੰ 3, 3:30 ਵਜੇ ਤੇ ਇਹਨਾਂ ਨੇ 200 ਮੁੰਡਾ, 300 ਮੁੰਡਾ ਇੰਨਾ ਹੀ ਹੋਊ, ਇਕੱਠਾ ਕਰਕੇ ਤੇ ਆ ਕੇ ਇੱਥੇ ਵਾਧੂ ਫਾਇਰ ਚਲਾਏ, ਉੱਧਰਲੇ ਬੂਹੇ ਤੇ ਕਿਰਪਾਨਾਂ ਕਿਰਪੂਨਾਂ ਮਾਰੀਆਂ, ਇੱਧਰ ਬਾਹਰ ਵੀ, ਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਮੇਰੀ ਭੂਆ ਜੀ ਦੇ ਵੀ ਫਾਇਰ ਮਾਰ ਕੇ ਗਏ ਅੰਦਰ ਆ ਕੇ ਇਹ।
ਦੂਜੇ ਪਾਸੇ ਜਦੋਂ ਏਡੀਜੀਪੀ ਪੰਜਾਬ ਪ੍ਰਵੀਨ ਕੁਮਾਰ ਸਿਨਹਾ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇਹ ਮਾਮਲਾ ਹੁਣ ਹੀ ਉਹਨਾਂ ਦੇ ਧਿਆਨ 'ਚ ਆਇਆ ਹੈ, ਜਿਸ ਦੀ ਜਾਂਚ ਕਰਨ ਦੇ ਹੁਕਮ ਦਿੱਤੇ ਗਏ ਨੇ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰੇ ਜ਼ਿਹਨ 'ਚ ਇਹ ਗੱਲ ਆਈ ਹੈ ਕਿ ਇੱਕ ਵਾਰਦਾਤ ਹੋਇਆ ਹੈ। ਪੁਲਿਸ, ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਇਮੀਡੀਏਟ ਪੁਲਿਸ ਨੇ ਉਹਦੇ 'ਚ ਰਿਐਕਟ ਕੀਤਾ ਹੈ, ਲੋਕਾਂ ਨੂੰ ਰਾਉਂਡ ਅਪ ਕੀਤਾ ਹੈ, ਸਥਿਤੀ ਨੂੰ ਕੰਟਰੋਲ ਕੀਤਾ ਹੈ ਔਰ ਇਸ ਗੱਲ ਦੀ ਤਫਤੀਸ਼ ਜਿਹੜੀ ਹੈ ਉਹ ਅੱਗੇ ਜਾਰੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਪੂਰੇ ਪਿਛਲੇ ਕਈ ਮਹੀਨਿਆਂ ਤੋਂ, ਕਈ ਮੰਥਸ ਤੋਂ ਇਹ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ। ਜਦੋਂ ਇਸ ਤਰ੍ਹਾਂ ਦੇ ਪ੍ਰੈਸ਼ਰ ਡਰੱਗ ਸਮਗਲਿੰਗ ਤੇ ਹੁੰਦਾ ਹੈ ਤਾਂ ਆਪਸ ਦੇ ਵਿੱਚ ਉਹਨਾਂ ਦੇ ਇਸ਼ੂਜ਼ ਹੋਣਗੇ। ਸੋ ਇਹ ਐਕਚੁਅਲੀ ਇੱਕ ਹੋ ਸਕਦਾ ਹੈ ਸਾਡੇ ਲਈ ਇੱਕ ਸਾਈਨ ਹੈ ਕਿ ਪ੍ਰੈਸ਼ਰ ਜਿਹੜਾ ਹੈਗਾ ਉਹ ਡਰੱਗ ਸਮਗਲਿੰਗ ਦੇ ਉੱਤੇ ਵੱਧ ਰਿਹਾ ਹੈ ਤੇ ਹੌਲੀ ਹੌਲੀ ਜਿਹੜਾ ਸਾਡਾ ਪ੍ਰੋਸੈਸ ਹੈ ਡਰੱਗਸ ਵਾਲੇ ਟ੍ਰੇਡ ਨੂੰ ਕਲੀਨ ਅਪ ਕਰਨ ਦਾ, ਉਹਦਾ ਇੱਕ ਪੋਜ਼ਿਟਿਵ ਸਾਈਨ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਉਹਨਾਂ ਦੇ ਉੱਤੇ ਪ੍ਰੈਸ਼ਰ ਵੱਧ ਰਿਹਾ।
ਇੱਕ ਪਾਸੇ ਪੁਲਿਸ ਡਰੱਗ ਤਸਕਰਾਂ ਖਿਲਾਫ ਆਏ ਦਿਨ ਆਪਰੇਸ਼ਨ ਚਲਾ ਰਹੀ ਹੈ। ਬੀਤੇ ਦਿਨ ਵੀ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਤਹਿਤ ਪੰਜਾਬ ਭਰ 'ਚ ਛਾਪੇਮਾਰੀਆਂ ਕੀਤੀਆਂ ਗਈਆਂ ਸੀ। ਦੂਜੇ ਪਾਸੇ ਨਸ਼ਾ ਤਸਕਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਕਿਸੇ ਨੂੰ ਵੀ ਕਦੇ ਵੀ ਨਿਸ਼ਾਨਾ ਬਣਾ ਲੈਂਦੇ ਨੇ। ਅਜਿਹੇ 'ਚ ਆਪਰੇਸ਼ਨ ਦੀ ਥਾਂ ਸ਼ਾਇਦ ਐਕਸ਼ਨ ਦੀ ਲੋੜ ਜ਼ਿਆਦਾ ਲੱਗ ਰਹੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.